ਇਸ ਵਕਤ ਦੀ ਵੱਡੀ ਖਬਰ ਦਾ ਰੁਖ ਕਰਾਂਗੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਹੋਏ NRI ਤੇ ਹਮਲੇ ਤੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। NRI ਦੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਹੀ ਜਿਹੜਾ ਹੈ ਫਾਇਰਿੰਗ ਕੀਤੀ ਗਈ ਸੀ। ਹਥਿਆਰ ਦੀ ਰਿਕਵਰੀ ਦੇ ਲਈ ਪੁਲਿਸ ਜਿਹੜੀ ਹੈ ਪਹੁੰਚੀ ਹੈ। NRI ਤੇ ਹਮਲੇ ਦੇ ਮੁਲਜ਼ਮ ਵੱਲੋਂ ਫਾਇਰਿੰਗ ਕੀਤੀ ਗਈ, ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਅੰਮ੍ਰਿਤਸਰ ਦੇ ਜੇਠੂਵਾਲ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। NRI ਤੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਜਿਹੜਾ ਹੈ ਫਾਇਰਿੰਗ ਕੀਤੀ ਗਈ। ਜਵਾਬੀ ਫਾਇਰਿੰਗ ਦੇ ਵਿੱਚ ਦੋਵੇਂ ਬਦਮਾਸ਼ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ। NRI ਤੇ ਹਮਲੇ ਦੇ ਜਿਹੜੇ ਮੁਲਜ਼ਮ ਸੀ, ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। NRI ਦੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਫਾਇਰਿੰਗ ਕੀਤੀ ਗਈ। ਦੱਸ ਦਈਏ ਕਿ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਕਿ NRI ਤੇ ਹਮਲਾ ਕੀਤਾ ਗਿਆ ਸੀ। ਘਰ ਦੇ ਵਿੱਚ ਦਾਖਲ ਹੋ ਕੇ ਬਦਮਾਸ਼ਾਂ ਦੇ ਵੱਲੋਂ ਜਿਹੜਾ ਹੈ ਗੋਲੀਬਾਰੀ ਕੀਤੀ ਗਈ ਸੀ। ਪਰਿਵਾਰ ਦੇ ਸਾਹਮਣੇ ਹੀ ਉਹਨਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀ, ਪਰ ਉਸ ਦੇ ਬਾਵਜੂਦ ਜਿਹੜਾ ਹੈ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਜਿਹੜੇ ਗੋਲੀ ਚਲਾਉਣ ਵਾਲੇ ਸੀ ਉਹਨਾਂ ਦੀ ਤਲਾਸ਼ ਪੁਲਿਸ ਕਰ ਰਹੀ ਸੀ, ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਪਰ ਗੋਲੀ ਚਲਾਈ ਗਈ ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਉੱਥੇ ਪਹੁੰਚੀ ਸੀ ਜਿੱਥੇ ਕਿ ਗੋਲੀਬਾਰੀ ਹੋਈ ਹੈ। ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਪਹੁੰਚੀ। NRI ਤੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਥਿਆਰ ਦੀ ਰਿਕਵਰੀ ਦੇ ਲਈ ਪੁਲਿਸ ਉੱਥੇ ਪਹੁੰਚੀ। ਇਹ ਵੱਡੀ ਖਬਰ ਇਸ ਵਕਤ ਦੀ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਪਹੁੰਚੀ ਸੀ ਤੇ NRI ਤੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਜਿਹੜਾ ਫਾਇਰਿੰਗ ਕੀਤੀ ਗਈ ਸੀ, ਉਸ ਤੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। NRI ਦੇ ਹਮਲੇ ਦੇ ਮੁਲਜ਼ਮ ਦੇ ਵੱਲੋਂ ਫਾਇਰਿੰਗ ਕੀਤੀ ਗਈ। NRI ਤੇ ਜਿਹੜਾ ਹਮਲਾ ਹੋਇਆ ਸੀ, ਉਹਨਾਂ ਮੁਲਜ਼ਮਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਤੇ ਹਥਿਆਰ ਦੀ ਰਿਕਵਰੀ ਦੇ ਲਈ ਪੁਲਿਸ ਪਹੁੰਚੀ ਸੀ।
NRI Sukhchain Singh ਤੇ ਜਿਹੜਾ ਪਰਸੋਂ ਅਟੈਕ ਹੋਇਆ ਸੀ, ਉਸ ਅਟੈਕ ਦੇ ਸੰਬੰਧ ਵਿੱਚ ਤੁਹਾਨੂੰ ਪਤਾ ਕੱਲ ਅਸੀਂ ਕੁਝ ਅਰੈਸਟ ਕਰ ਲਈਆਂ ਸੀਗੀਆਂ। ਬਾਕੀ ਜਿਹੜੇ ਸ਼ੂਟਰ ਸੀਗੇ, ਉਹਨਾਂ ਨੂੰ ਅੱਜ ਹੁਸ਼ਿਆਰਪੁਰ ਤੋਂ ਸ਼੍ਰੀ ਅਭਿਮਨਿਊ ਰਾਣਾ ਜੀ, ਸਾਡੇ CIA inspector, Binderjit inspector ਤੇ ਹੋਰ ਸਾਡੀਆਂ ਟੀਮਾਂ ਜਿਹੜੀਆਂ ਆਲਰੇਡੀ ਉਹਨਾਂ ਦੇ ਪਿੱਛੇ ਸੀ। ਤੁਹਾਨੂੰ ਕੱਲ ਵੀ ਇਸ ਗੱਲ ਬਰੀਫ ਕੀਤਾ ਸੀ ਉਸ ਬਾਰੇ। ਉਸ ਦੌਰਾਨ ਉਹ ਹੁਸ਼ਿਆਰਪੁਰ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਅਰੈਸਟ ਕੀਤਾ ਸੀ। ਉਹ ਅਰੈਸਟ ਕਰਕੇ ਲਿਆ ਕੇ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਦੇ ਉਸ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸੀ ਜਿਹੜਾ ਕਿ ਉਹਨਾਂ ਨੇ ਇਸ ਕ੍ਰਾਈਮ 'ਚ ਵਰਤਿਆ ਸੀ, ਉਹਨੂੰ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਤਾ ਸੀ ਤੇ ਉਹ ਤੋਂ ਪਹਿਲਾਂ ਉਹ ਵੈਪਨ ਆ ਜਿਹੜੇ ਇਸ ਥਾਂ ਤੇ ਲੁਕੋ ਕੇ ਲੈ ਕੇ ਗਏ ਸੀ। ਹੁਣ ਜਦੋਂ ਵਾਪਸ ਉਹਨਾਂ ਨੂੰ ਇੱਥੇ ਲਿਆ ਕੇ ਉਸ ਵੈਪਨਸ ਦੀ ਰਿਕਵਰੀ ਲਈ ਗੱਲ ਕੀਤੀ, ਤਾਂ ਜਿਉਂ ਹੀ ਉਹਨਾਂ ਨੂੰ ਥੱਲੇ ਉਤਾਰਿਆ ਸੀ ਤੇ ਉਤਰਦਿਆਂ ਗੱਡੀ ਤੋਂ ਉਹਨਾਂ ਨੇ ਗੱਡੀ ਤੇ ਲੱਤ ਮਾਰ ਕੇ, ਪਿੱਛੇ ਦੋ ਬੰਦੇ ਸਾਡੇ ਇੱਕ ਜਵਾਨ ਦੇ ਨਾਲ ਬੈਠੇ ਸੀ, ਜਿਉਂ ਹੀ ਉਤਰ ਕੇ ਉਹਨਾਂ ਨੇ ਜਿੱਥੇ ਵੈਪਨ ਲੁਕਾਏ ਹੋਏ ਸੀ, ਉਹਨਾਂ ਨੇ ਇੱਕਦਮ ਝਪਟ ਮਾਰ ਕੇ ਉਸ ਵੈਪਨਸ ਤੇ ਆਪਣੇ ਤਰੀਕੇ ਨਾਲ ਕਰਕੇ ਉਹਨਾਂ ਨੇ ਜਿਹੜੀ ਪੁਲਿਸ ਪਾਰਟੀ ਸੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਆਧਾਰ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਆਪਦੀ ਪ੍ਰੋਟੈਕਸ਼ਨ ਕਰਦਿਆਂ ਹੋਇਆਂ ਪੁਲਿਸ ਨੇ ਦੁਬਾਰਾ ਆਪਣੇ ਫਾਇਰ ਕਰਕੇ ਉਹਨਾਂ ਨੂੰ ਜਿਹੜਾ ਇੱਥੋਂ ਹੀ ਮੌਕੇ ਤੋਂ ਕਾਬੂ ਕੀਤਾ। ਉਹਨਾਂ ਦੇ ਕਿੱਥੇ ਸੱਟਾਂ ਲੱਗੀਆਂ ਤੇ ਕਿੱਥੇ ਗੋਲੀ ਲੱਗੀ ਆ, that is the matter. ਉਹਨੂੰ ਹਸਪੀਟਲ ਪਹੁੰਚਦੇ ਕਰਤਾ ਤੇ ਉਹ ਜਿਹੜੀ ਹੈ ਸਾਰੀ ਰਿਕਵਰੀ ਕਰਨ ਦੇ ਲਈ ਇੱਥੇ ਲੈ ਕੇ ਆਏ ਸੀ। ਬਾਕੀ ਜਿਹੜੀ ਡਿਟੇਲਡ ਹੈਗੀ ਅਸੀਂ ਸ਼ਾਮ ਨੂੰ ਤੁਹਾਨੂੰ ਬਰੀਫ ਕਰਾਂਗੇ।
ਸਰ, ਦੋਨੋਂ ਗੈਂਗਸਟਰ ਜ਼ਖਮੀ ਹੋਏ ਆ, ਦੋਨੋਂ ਸ਼ੂਟਰ ਜ਼ਖਮੀ ਹੋਏ ਆ।
ਹਾਂਜੀ, ਦੋਨੋਂ ਜਿਹੜੇ ਸੁੱਖਾ ਗੈਂਗਸਟਰ ਸੀਗਾ ਸੁਖਵਿੰਦਰ ਤੇ ਔਰ ਜਿਹੜਾ ਗੁਰਕੀਰਤ ਗੋਰੀ, ਜਿਹੜੇ ਦੋਨੇ ਸੀਗੇ, ਉਹ ਦੋਨਾਂ ਦੇ ਹੀ ਇੱਥੇ ਵੈਪਨ ਸੀ। ਦੋਨਾਂ ਨੇ ਉੱਥੋਂ ਕ੍ਰਾਈਮ ਕਰਕੇ ਵੈਪਨ ਲਿਆ ਕੇ ਇੱਥੇ ਲੁਕੋ ਕੇ ਮੋਟਰਸਾਈਕਲ ਉੱਥੇ ਛੱਡ ਕੇ ਗਏ ਸੀ। ਉਹਦੀ ਰਿਕਵਰੀ ਲਈ ਸਾਡੀ ਪੁਲਿਸ ਪਾਰਟੀ ਮੰਨੂ ਰਾਣਾ ਜੀ ਦੀ ਮੌਜੂਦਗੀ ਦੇ ਵਿੱਚ ਇੱਥੇ।
ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਏ ਜੀ?
ਪੁਲਿਸ ਮੁਲਾਜ਼ਮ ਉਹਨਾਂ ਨੇ ਫਾਇਰ ਕੀਤਾ ਸੀ, ਅਸੀਂ ਹਸਪੀਟਲ ਭੇਜਿਆ। ਅਸੀਂ ਐਜ਼ ਆਫ now ਸਾਨੂੰ ਜ਼ਾਹਰਾ ਤੌਰ ਤੇ ਕੋਈ ਨਹੀਂ, ਫਿਰ ਵੀ ਉਹਨਾਂ ਦਾ ਅਸੀਂ ਮੈਡੀਕਲ ਐਗਜ਼ਾਮਿਨ ਕਰਾ ਰਹੇ ਹਾਂ।
ਕਿੱਦਾਂ ਕੰਡੀਸ਼ਨ?
ਕੰਡੀਸ਼ਨ ਉਹਨਾਂ ਦੀ ਡਾਕਟਰ ਦੱਸਣਗੇ, ਮੈਂ ਵੀ ਜਾ ਕੇ ਦੇਖ ਰਿਹਾ।
ਸਰ, ਜੇਕਰ ਅਸੀਂ ਗੱਲ ਕਰੀਏ, ਇਹ ਉਹੀ ਪਿਸਟਲ ਨੇ ਜਿਹੜੇ ਉੱਥੇ ਇਸਤੇਮਾਲ ਕੀਤੇ ਗਏ?
ਹਾਂਜੀ,
ਕਿਉਂਕਿ ਉੱਥੇ ਤਾਂ ਬਲੌਕ ਹੋ ਗਏ ਸੀਗੇ, ਉੱਥੇ ਤਾਂ ਚੱਲਦੇ ਹੀ ਨਹੀਂ ਸੀਗੇ, ਜਿਵੇਂ ਅਸੀਂ ਸੀਸੀਟੀਵੀ 'ਚ ਦੇਖਿਆ ਹੈ।
ਸੇਮ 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 ਪਿਸਟਲ ਹੈ। ਇਹਨਾਂ ਚੋਂ ਕਿਹਤੋਂ ਫਾਇਰ ਹੋਇਆ ਅੱਜ, ਕਿਹਤੋਂ ਨਹੀਂ ਹੋਇਆ, ਉਹ that is to be seen, ਉਹ ਦੇਖਦੇ ਹਾਂ ਅਸੀਂ।
ਜੀ ਜੀ ਜੀ
ਠੀਕ।
ਸਰ, ਹੁਣ ਇੱਕ ਸਰ, ਇਹ
ਇਹ ਦੋ ਪਿਸਟਲ ਇੱਥੋਂ ਬਰਾਮਦ ਹੋਏ ਸਰ?
ਹਾਂਜੀ, ਦੋ ਪਿਸਟਲ।
ਇੱਕ ਵੱਡੀ ਕਾਮਯਾਬੀ ਹੈ ਕਿ 48 ਘੰਟਿਆਂ ਬਾਅਦ ਦੇ ਵਿੱਚ ਜਿਹੜਾ ਪੂਰਾ ਕੇਸ ਸੋਲਵ ਕਰ ਲਿਆ।
ਬਿਲਕੁਲ।
ਇੱਕ ਵਾਰੀ ਹੁਣ ਸਾਰਾ ਕੇਸ ਜਿਹੜਾ ਹੈ ਉਹ ਲਾਈਵ ਤੁਸੀਂ ਜੁੜੇ ਹੋਏ ਸਰ,
ਉਹ ਤੁਹਾਨੂੰ ਬਰੀਫ ਹੋਤੇ ਕਰ ਦਿਆਂਗੇ। ਸਾਡਾ ਕੰਸਰਨ ਥੋੜਾ ਜਿਹਾ ਮੈਡੀਕਲ ਤੇ ਉੱਥੇ ਜਾਣ ਦਾ ਥੋੜਾ ਉਹ ਸੀ ਉਹਦਾ।
ਇਨ ਸ਼ਾਰਟ ਥੋੜਾ ਬਰੀਫ ਕਰ ਦਿਓ ਸਰ ਹੁਣ ਪੂਰੀ ਪੂਰੀ ਥਿਊਰੀ ਤੁਸੀਂ ਜਿਹੜਾ ਪੂਰਾ ਕੇਸ ਹੈ, ਕਿਉਂਕਿ ਲਾਈਵ ਜੁੜੇ।
ਲਾਈਵ ਚੱਲ ਰਿਹਾ। ਸਰ, ਇਹ ਉੱਥੇ ਕਿਸ ਜਗ੍ਹਾ ਤੇ ਰੁਕੇ ਹੋਏ ਸੀਗੇ? ਹੁਸ਼ਿਆਰਪੁਰ ਕਿਸ ਜਗ੍ਹਾ?
ਹੁਸ਼ਿਆਰਪੁਰ ਸਰਾਂ ਸੀ, ਇੱਕ ਸਰਾਂ ਦੇ ਵਿੱਚ ਰੁਕੇ ਹੋਏ ਸੀ। ਅਸੀਂ ਲਗਾਤਾਰ ਇਹਨਾਂ ਨੂੰ ਜਿਹੜਾ ਫੋਲੋ ਅਪ ਕਰ ਰਹੇ ਸੀਗੇ। ਸਾਡੀਆਂ ਟੀਮਾਂ ਪਿੱਛੇ ਸੀ ਇਹਨਾਂ ਦੇ, ਇਹ ਅੱਗੇ ਅੱਗੇ ਸੀ। ਟਰੇਸ ਕਰਦਿਆਂ ਕਰਦੇ ਜਿਉਂ ਹੀ ਟਰੇਸ ਹੋਏ, ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਬੜੀ ਮੁਸਤੈਦੀ ਨਾਲ ਸਾਡੀ ਟੀਮ ਨੇ, ਪਲੱਸ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਜਾਂ ਸਾਡੇ ਹੋਰ ਯੂਨਿਟਸ ਜਿਹੜੇ ਨਾਲ ਸਾਡੇ ਸਹਿਯੋਗੀ ਯੂਨਿਟ ਸੀਗੇ, ਉਹ ਵੀ ਫੋਲੋ ਕਰ ਰਹੇ ਸੀ। ਉਹਨਾਂ ਨੇ ਸਾਰਿਆਂ ਨੇ ਉਸ ਤਰੀਕੇ ਇਹਨਾਂ ਨੂੰ ਮੌਕੇ ਤੇ ਕਾਬੂ ਕਰਕੇ, ਮੇਨ ਸਾਡੀ ਹੁਸ਼ਿਆਰਪੁਰ ਦੀ ਟੀਮ ਸੀ ਉੱਥੋਂ ਦੀ, ਉੱਥੋਂ ਮੌਕੇ ਤੋਂ ਕਾਬੂ ਕੀਤਾ। ਉਸ ਕਾਬੂ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਹਨੂੰ ਇੱਧਰ ਲੈ ਕੇ ਆ ਰਹੇ ਸੀ।
ਸਰ, ਕਾਬੂ ਕਰਨ ਚ ਮਤਲਬ ਕੀ ਥਿਊਰੀ ਕੰਮ ਆਈ?
ਸਰ, ਇਹ ਸ਼ਾਰਪ ਸ਼ੂਟਰ ਕੋਈ
ਕੋਈ ਮੋਬਾਈਲ ਲੋਕੇਸ਼ਨ ਜਾਂ ਕੋਈ ਇਨਫੋਰਮੇਸ਼ਨ ਸੀ?
ਉਹ ਸਾਡੀ ਆਪਣਾ ਮੈਟਰ ਹੈਗਾ, ਕਾਈਂਡਲੀ ਅਸੀਂ ਉਹ ਡਿਸਕਲੋਜ਼ ਨਾ ਕਰੀਏ।
ਸਰ, ਇਹਨਾਂ ਤੇ ਪਰਚੇ ਕਿੰਨੇ ਨੇ? ਕੋਈ ਸ਼ਾਰਪ ਸ਼ੂਟਰ ਇਹ ਟ੍ਰੇਨਡ ਨੇ ਜਾਂ ਉਸ ਤਰ੍ਹਾਂ ਹੀ ਆਪੇ ਬਣੇ ਹੋਏ ਨੇ?
ਉਹ ਸਾਰੀਆਂ ਗੱਲਾਂ ਸਾਨੂੰ ਡਿਟੇਲ ਅਸੀਂ
ਸਰ, ਇੱਕ ਇਹ ਵੀ ਖਬਰ ਆ ਰਹੀ ਕਿ ਦੋਨੋਂ ਡਰੱਗ ਐਡਿਕਟ ਨੇ, ਚਿੱਟੇ ਦੇ ਆਦੀ ਨੇ।
ਉਹ ਸਾਰੀਆਂ ਗੱਲਾਂ ਤੁਹਾਨੂੰ ਮਿਲ ਕੇ ਡਿਟੇਲ ਦੱਸਾਂ। ਹੈਗੇ ਆ, ਡਰੱਗ ਐਡਿਕਟਸ ਵੀ ਹੈਗੇ ਨੇ। ਇਹਨਾਂ ਦੇ ਨਾਲ ਜਿਹੜੀ ਹੋਰ ਇੰਪੋਰਟੈਂਟ ਨਵੀਂ ਗੱਲ ਹੈ ਕਿ ਤੀਸਰਾ ਬੰਦਾ ਜਿਹੜਾ ਇੱਕ ਇਨਵੋਲਵਡ ਸੀਗਾ, ਨਿਕਲਿਆ ਸੀਗਾ, ਉਹ ਸੁਖਜਿੰਦਰ ਏਲੀਅਸ ਸਾਬੀ, ਉਹ ਵੀ ਨਾਲ ਕਾਬੂ ਆਇਆ ਉੱਥੇ।
ਸਭ ਹੀ ਹੈ, ਜਿਹੜਾ ਮੋਟਰਸਾਈਕਲ ਲੈ ਕੇ ਬਾਹਰ ਖੜਾ ਸੀਗਾ।
ਜੀ ਜੀ ਜੀ
ਜਿਹੜਾ ਮੋਟਰਸਾਈਕਲ ਤੋਂ ਬਾਹਰ ਉਤਰਿਆ ਸੀਗਾ, ਮੋਟਰਸਾਈਕਲ ਤੋਂ ਉਤਰ ਕੇ ਸਾਈਡ ਤੇ ਹੋ ਗਿਆ ਸੀ, ਜਿਹੜਾ ਤੀਸਰਾ ਬੰਦਾ ਸੀ ਉਹ ਵੀ ਮੌਕੇ ਤੋਂ ਅਸੀਂ ਕਾਬੂ ਕਰ ਲਿਆ।
ਇੱਥੇ ਅਸੀਂ ਵੈਪਨ ਰਿਕਵਰ ਕਰ ਲਏ ਜੀ ਹੁਣ?
ਵੈਪਨ ਸਾਡੀ ਫੋਰੈਂਸਿਕ ਟੀਮਸ ਆਈ ਆ, ਅਸੀਂ ਮੌਕੇ ਤੇ ਆ ਕੇ ਦੇਖਿਆ, ਵੈਪਨ ਸਾਡੇ ਦੋਨੇ ਰਿਕਵਰ ਹੋ ਗਏ। ਅਸੀਂ ਉਹਨਾਂ ਨੂੰ ਪ੍ਰੋਪਰ ਜੋ ਸਾਡਾ ਹੈਗਾ ਸਿਸਟਮ ਹੈਗਾ ਇਨਵੈਸਟੀਗੇਸ਼ਨ ਦੇ ਆਧਾਰ ਤੇ, ਉਹਨੂੰ ਪ੍ਰੀਜ਼ਰਵ ਕਰਦੇ ਹੋਏ ਉਸ ਤਰੀਕੇ ਨਾਲ ਸਾਡੀ ਰਿਕਵਰ।
ਹੁਣ ਦੋਨੋਂ ਸ਼ੂਟਰ ਇੰਜਰਡ ਹੋਏ ਆ, ਉਹਨਾਂ ਨੂੰ ਹਸਪੀਟਲ ਭੇਜਿਆ।
ਦੋਨੋਂ ਸ਼ੂਟਰ ਇੰਜਰਡ ਹੋਏ ਨੇ, ਉੱਥੇ ਭੇਜੇ।
ਸਰ, ਕਿੰਨੇ ਪੈਸਿਆਂ ਦੀ?